ਅਪਸ਼ਟਾਇਆ ਕੀ ਹੋ ਜਦ ਚਿੜੀਆ ਚੁੱਕ ਗਈ ਖੇਤ ਹਾਂ ਦੋਸਤੋ ਸਤਿ ਸ਼੍ਰੀ ਅਕਾਲ ਮੈਂ ਪ੍ਰੀਤ ਸੇਖੋਂ 7C ਇਮੀਗ੍ਰੇਸ਼ਨ ਤੋਂ ਅੱਜ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਜਿਹੜੇ ਆਲਰੇਡੀ ਤਿੰਨ ਮੁੰਡੇ 에ਅਰਪੋਰਟ ਦੇ ਵਿੱਚ ਗਏ ਤੇ ਉਹਨਾਂ ਨੂੰ ਉਥੋਂ ਫੜ ਲਿਆ ਤੇ ਉਹਨਾਂ ਨੂੰ ਤਿਹਾਰੜ ਜੇਲ੍ਹ ਦੇ ਵਿੱਚ ਸਿੱਟ ਲਿਆ ਉਸ ਤੋਂ ਬਾਅਦ ਉਹਦੇ ਏਜੰਟ ਨੂੰ ਲੱਭਿਆ ਗਿਆ ਜਦੋਂ ਤੱਕ ਉਹ ਤਾਂ ਗੱਲ ਪਹੁੰਚੀ ਉਹ ਏਜੰਟ ਫਰਾਰ ਹੋ ਚੁੱਕਿਆ ਸੀ ਤੇ ਬਾਅਦ ਵਿੱਚ ਪੁਲਿਸ ਨੇ ਉਹਨੂੰ ਆਪਣੇ ਗ੍ਰਿਫਤ ਵਿੱਚ ਲਿਆ ਪਰ ਮੈਂ ਇਸ ਤੋਂ ਇਹ ਚੀਜ਼ ਤੁਹਾਨੂੰ ਸਮਝਾਉਣਾ ਚਾਹੁੰਦਾ ਦੋਸਤੋ ਕਿ ਜਦੋਂ ਤੁਸੀਂ ਆਪਣਾ ਕੰਸਲਟੈਂਟ ਚੂਜ਼ ਕਰਨਾ ਤਾਂ ਸੋਚ ਸਮਝ ਕੇ ਚੂਜ਼ ਕਰਿਆ ਕਰੋ ਕੱਲਾ ਰੇਟ ਘੱਟ ਦੇਖ ਕੇ ਜਾਂ ਇਹ ਦੇਖ ਕੇ ਕਿ ਵੀ ਹਾਂਜੀ ਇਹ ਵੱਡੀਆਂ ਗੱਲਾਂ ਕਰਦਾ ਵੱਡੇ ਆਫਿਸ 'ਚ ਬੈਠਾ ਕੁੜੀਆਂ ਹੈਂਡਲ ਕਰ ਰਹੀਆਂ ਉਹ ਉਹ ਚੀਜ਼ਾਂ ਨੂੰ ਨਾ ਦੇਖ ਕੇ ਕਰਿਆ ਕਰੋ ਤੁਹਾਡਾ ਫਿਊਚਰ ਹੈ ਤੁਸੀਂ ਇਹ ਦੇਖ ਕੇ ਜ਼ਰੂਰ ਕਰਿਆ ਕਰੋ ਕਿ ਉੱਥੇ ਵੀਜ਼ੇ ਲੱਗਦੇ ਆ ਉਹਨਾਂ ਦੇ ਰਿਵਿਊ ਵੀਡੀਓਜ਼ ਆ ਰਹੀਆਂ ਨੇ ਉਹਨਾਂ ਦੇ ਉੱਥੇ ਜਿਹੜੇ ਬੱਚੇ ਗਏ ਆ ਉਹਨਾਂ ਨੂੰ ਪਿਕਅਪ ਮਿਲ ਰਹੀ ਹੈ ਕਮੋਡੇਸ਼ਨ ਮਿਲ ਰਹੀ ਹੈ ਉਹ ਸੈੱਟ ਹੋ ਰਹੇ ਆ ਉਹਨਾਂ ਦੇ ਅੱਗੋਂ ਉਹੀ ਨੰਬਰ ਬਾਰ-ਬਾਰ ਚੱਲ ਰਹੇ ਨੇ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਕੇ ਫੇਰ ਕੇਸ ਅਪਲਾਈ ਕਰਿਆ ਕਰੋ ਜਿਹੜੇ ਸਾਨੂੰ ਫੋਲੋ ਕਰਦੇ ਆ ਚਲੋ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਕੰਮ ਹੋ ਰਿਹਾ ਰਿਵਿਊ ਵੀਡੀਓ ਵੀ ਆ ਰਹੀਆਂ ਉੱਥੇ ਪਹੁੰਚੇ ਦੇ ਉਹਨਾਂ ਦੀ 에어ਪੋਰਟ ਪਿਕਅਪ ਵੀ ਹੋ ਰਹੀ ਆ ਉਹਨਾਂ ਦੇ ਕਮੋਡੇਸ਼ਨ ਦੀ ਵੀ ਵੀਡੀਓ ਆ ਰਹੀਆਂ ਕੰਮ TCR ਸਾਰਾ ਕੁਝ ਆ ਰਿਹਾ ਅੱਜ ਅਸੀਂ ਗੁਰਵਿੰਦਰ ਸਿੰਘ ਜਿਹੜਾ ਸਾਡੇ ਕੋਲ ਪਹੁੰਚਿਆ ਹੋਇਆ ਸੀ ਬੁਲਗਰੀਆ ਦੇ ਵਿੱਚ ਉਹਦਾ ਇੱਕ ਮੈਸੇਜ ਆਇਆ ਸਰ ਤੁਸੀਂ ਮੈਨੂੰ 700 ਯੂਰੋ ਕਹੀ ਸੀ ਸੈਲਰੀ ਮੈਨੂੰ ਅੱਜ ਪਹਿਲੀ ਸੈਲਰੀ ਕੱਟ ਕਟਾ ਕੇ 900 ਯੂਰੋ ਪਲੱਸ ਆਈ ਆ ਬਹੁਤ ਬਹੁਤ ਧੰਨਵਾਦ ਇਹ ਇੱਕ ਚੰਗੀ ਸੋਚ ਨਾਲ ਭੇਜਿਆ ਹੋਇਆ ਬੱਚਾ ਚੰਗੇ ਕੰਮ ਕਰ ਰਿਹਾ ਜਦੋਂ ਉਹਨੇ ਇਹ ਮੈਸੇਜ ਪਾਇਆ ਉਹ ਮੇਰੀ ਕਮਾਈ ਤੋਂ ਬਹੁਤ ਉੱਪਰ ਸੀ ਕਿਉਂਕਿ ਜਦੋਂ ਤੁਸੀਂ ਕੋਈ ਕੰਮ ਕਰ ਲੈਂਦੇ ਹੋ ਜਦੋਂ ਤੁਹਾਨੂੰ ਉਹਦੇ ਲਈ ਥੈਂਕ ਯੂ ਬੰਦਾ ਤਾਂ ਤੁਹਾਨੂੰ ਇਦਾਂ ਲੱਗਦਾ ਕਿ ਹਾਂਜੀ ਅਸਲ 'ਚ ਮੇਰਾ ਕੰਮ ਹੁਣ ਪੂਰਾ ਹੋਇਆ ਮੈਂ ਬੱਚੇ ਨੂੰ ਸੈੱਟ ਕਰਤਾ ਜਦੋਂ ਕੱਲ ਨੂੰ ਉਹ ਆਪਣੇ ਘਰ ਦੇ ਵਿੱਚ ਅੱਗੇ ਵਧੂਗਾ ਵਾਰ-ਵਾਰ ਜਦੋਂ ਦੁਆਵਾਂ ਦੇਊਗਾ ਉਹ ਦੁਆਵਾਂ ਦੇ ਵਿੱਚ ਤੁਹਾਡਾ ਕੰਸਲਟੈਂਟ ਵੀ ਨਾਲ ਹੁੰਦਾ ਕਿਉਂਕਿ ਜਿਹੜਾ ਰਸਤਾ ਦਿਖਾਉਂਦਾ ਜਿਹੜਾ ਤੁਹਾਨੂੰ ਮਾਰਗਦਰਸ਼ਕ ਦਿੰਦਾ ਉਹਦਾ ਵੀ ਨਾਲ ਨਾਮ ਹੁੰਦਾ ਸਾਡੇ ਕੰਮ ਵਰਗਾ ਕੰਮ ਹੈ ਨਹੀਂ ਨਾਲੇ ਪੁੱਨ ਨਾਲੇ ਫਲੀਆਂ ਜੇ ਕੰਮ ਵਧੀਆ ਤਰੀਕੇ ਨਾਲ ਕਰੀਏ ਹੁਣ ਉਹ ਬੱਚੇ ਜਿਹੜੇ ਤਿੰਨ ਮੁੰਡਿਆਂ ਨੇ ਆਪ ਦਾ ਹੋ ਗਏ ਕਿਉਂਕਿ ਉਹਨਾਂ ਦਾ ਸਟਿੱਕਰ ਵੀਜ਼ਾ ਨਕਲੀ ਲੱਗ ਗਿਆ ਸੀ ਉਹਨਾਂ ਨੇ ਅੰਬੈਸੀ ਵਿੱਚ ਵੀ ਨਹੀਂ ਗਏ ਸੀ ਜਦੋਂ ਤੁਹਾਨੂੰ ਨੌਲੇਜ ਨਹੀਂ ਹੈਗੀ ਕਿ ਕਿਹੜੀ ਕੰਟਰੀ ਦੇ ਵਿੱਚ ਅੰਬੈਸੀ ਵਿੱਚ ਜਾਂਦੇ ਆ ਕਿਹੜੇ 'ਚ ਨਹੀਂ ਜਾਂਦੇ ਹੁਣ ਆਸਟ੍ਰੇਲੀਆ ਦਾ ਈ ਵੀਜ਼ਾ ਹੁੰਦਾ ਉਹਦੇ ਵਿੱਚ ਨਹੀਂ ਜਾਂਦੇ ਪਰ ਇਹ ਯੂਰਪ 'ਚ ਜਾਂਦੇ ਆ ਹਰੇਕ 'ਚ ਜਾਂਦੇ ਆ ਜੇ ਕੋਈ ਟੂਰਿਸਟ ਵੀਜ਼ਾ ਹੁੰਦਾ ਤੇ ਬਾਇਓਮੈਟ੍ਰਿਕ ਹੁੰਦੇ ਆ ਕਈ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਪੁਰਤਗਾਲ ਇਟਲੀ ਦੇ ਵਿੱਚ ਬਾਇਓਮੈਟ੍ਰਿਕ ਨਹੀਂ ਹੁੰਦੇ ਪੇਪਰ ਜਮ੍ਹਾਂ ਹੁੰਦੇ ਆ ਇੰਨਾ ਚੀਜ਼ਾਂ ਧਿਆਨ ਰੱਖਿਓ ਕਰੋ ਏਜੰਟ ਉਹ ਨਹੀਂ ਹੁੰਦਾ ਜਿਹੜਾ ਇਧਰੋਂ ਚੱਕ ਕੇ ਮਾਲ ਤੁਹਾਨੂੰ ਵੇਚ ਦੇਵੇ ਵਿੱਚ ਆਪਣਾ ਕਮਿਸ਼ਨ ਰੱਖ ਲਵੇ ਏਜੰਟ ਕੰਸਲਟੈਂਟ ਉਹ ਹੁੰਦਾ ਕਿ ਜਦੋਂ ਤੁਹਾਡੀ ਗੱਲ ਨੂੰ ਸਮਝੇ ਤੁਹਾਡੀ ਪ੍ਰੋਫਾਈਲ ਨੂੰ ਸਮਝ ਕੇ ਤੁਹਾਨੂੰ ਸਮਝਾਵੇ ਤੁਹਾਡੇ ਲਈ ਸੂਟੇਬਲ ਕੀ ਹੈ ਤੁਹਾਨੂੰ ਕਿੱਥੇ ਜਾ ਕੇ ਤੁਸੀਂ ਸੈੱਟ ਹੋ ਸਕਦੇ ਹੋ ਕਿੱਥੇ ਤੁਸੀਂ ਆਪਣਾ ਫਿਊਚਰ ਬਣਾ ਸਕਦੇ ਹੋ ਕਿੱਥੇ ਤੁਸੀਂ ਆਪਣੀ ਫੈਮਿਲੀ ਨੂੰ ਸੈਟਲ ਕਰ ਸਕਦੇ ਹੋ ਇਹ ਅਸਲੀ ਕੰਸਲਟੈਂਟ ਦੀ ਪਛਾਣ ਹੈ ਕਲਾ ਵੀਜ਼ਾ ਲਵਾਉਣਾ ਨਹੀਂ ਕਈ ਬੰਦੇ ਵੀਜ਼ੇ ਵੀ ਲਵਾ ਦਿੰਦੇ ਆ ਉਸ ਤੋਂ ਬਾਅਦ ਸਰਵਿਸ ਨਹੀਂ ਦਿੰਦੇ ਉਹਨਾਂ ਦਾ ਕੀ ਫਾਇਦਾ ਕਈ ਬੱਚੇ ਉੱਥੇ ਜਾ ਕੇ ਆਪਣੇ ਆਪ ਨੂੰ ਜਿਹੜੇ ਬਹੁਤ ਵਧੀਆ ਨਾਮਕ ਹੁੰਦੇ ਆ ਉਹ ਉਧਰ ਕਲਾਇੰਟ ਭੇਜ ਕੇ ਉਹਨਾਂ ਦੇ ਕਲਾਇੰਟ ਵਾਪਸ ਆਉਂਦੇ ਆ ਬਾਅਦ ਵਿੱਚ ਆ ਕੇ ਫਿਰ ਸਾਡੇ ਕੋਲੇ ਰੌਂਦੇ ਆ ਫਿਰ ਫਾਇਦਾ ਕੀ ਅਸੀਂ ਇੱਕ ਗੱਲ ਤੁਹਾਨੂੰ ਬਾਰ ਬਾਰ ਸਮਝਾਉਂਦੇ ਆ ਪਹਿਲਾਂ ਹੀ ਆਪਣਾ ਕੰਸਲਟੈਂਟ ਵਧੀਆ ਚੂਜ਼ ਕਰਿਆ ਕਰੋ ਚੰਗੇ ਕੰਸਲਟੈਂਟ ਦੀ ਨਿਸ਼ਾਨੀ ਇਹ ਆ ਕਿ ਉਹਦੇ ਕੰਮ ਹੁੰਦੇ ਦੇਖਿਆ ਕਰੋ ਉਹਨਾਂ ਦੇ ਰਿਵਿਊ ਵੀਡੀਓ ਦੇਖਿਆ ਕਰੋ ਉਹਨਾਂ ਦੇ ਉੱਥੇ ਜਿਹੜੇ ਬੱਚੇ ਸੈੱਟ ਕਿਤੇ ਆ ਉਹਨਾਂ ਦੇ ਰਿਵਿਊ ਵੀਡੀਓ ਜ਼ਰੂਰ ਚੈੱਕ ਕਰਿਆ ਕਰੋ ਨਾਲੇ ਜਿਹੜੇ ਕਿ ਬਾਰ ਬਾਰ ਇਦਾਂ ਉਹ ਵੀ ਬੰਦੇ ਮਾੜੇ ਹੁੰਦੇ ਆ ਜਿਹੜੇ ਅੱਜ ਇਸ ਕੰਟਰੀ ਦੀ ਗੱਲ ਕਰਦੇ ਆ ਕੱਲ ਨੂੰ ਦੂਸਰੀ 36 ਕੰਟਰੀਆਂ ਦਾ ਕੰਮ ਕਰਨ ਲੱਗੇ ਕੌਣ ਸੰਭਾਲੂ 36 ਕੰਟਰੀ ਦਾ ਕੰਮ ਜੇ ਤੁਸੀਂ ਵਧੀਆ ਕੰਮ ਕਰਦੇ ਹੋ ਚਾਰ ਤੋਂ ਪੰਜ ਕੰਟਰੀਆਂ ਦਾ ਕੰਮ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਜੇ ਖੁਦ ਕਰਨਾ ਜਦੋਂ ਤੁਸੀਂ ਕਿਸੇ ਸਾਰੇ ਛੱਡੋਗੇ ਕੰਮ ਨਹੀਂ ਹੋਣਗੇ ਸੋ ਆਪਣਾ ਕੰਸਲਟੈਂਟ ਵਧੀਆ ਚੂਜ਼ ਕਰੋ ਕੱਲ ਨੂੰ ਕੋਈ ਪ੍ਰੋਬਲਮ ਨਾ ਆਵੇ ਤੁਹਾਡਾ ਫਿਊਚਰ ਤੁਹਾਡੇ ਹੱਥ ਆ ਤੁਹਾਡੇ ਮਾਪਿਓ ਦਾ ਪੈਸਾ ਖਰਾਬ ਹੁੰਦਾ ਤੁਹਾਡੀ ਜ਼ਿੰਦਗੀ ਦੀ ਕਮਾਈ ਨਹੀਂ ਹੁੰਦੀ ਉਹ ਮਾਪਿਓ ਦੀ ਕਮਾਈ ਹੁੰਦੀ ਆ ਜਿਹੜੀ ਤੁਸੀਂ ਕਿ ਖਰਾਬ ਕਰ ਦਿੰਦੇ ਹੋ ਕਿ ਮਾੜੇ ਏਜੰਟ ਦੇ ਤੁਹਾਨੂੰ ਦੂਜੀ ਗੱਲ ਜਿੰਨੀ ਟਾਈਮ ਦੇ ਵਿੱਚ ਤੁਹਾਡਾ ਵੀਜ਼ਾ ਅਪਲਾਈ ਹੁੰਦਾ ਜਿਹੜਾ ਟਾਈਮ ਪ੍ਰੋਸੈਸ ਲੱਗਦਾ ਉਹਦੇ ਵਿੱਚ ਉਹਨਾ ਟਾਈਮ ਮਿਹਨਤ ਕਰਿਆ ਕਰੋ ਕੋਈ ਕੰਮ ਕਰਿਆ ਕਰੋ ਤਾਂ ਕੋਈ ਸਕਿੱਲ ਸਿੱਖਿਆ ਕਰੋ ਜਿਹੜਾ ਤੁਹਾਡੇ ਫਿਊਚਰ 'ਚ ਉੱਥੇ ਜਾ ਕੇ ਕੰਮ ਆਵੇ ਆਪਾਂ ਬੈਠ ਜਾਨੇ ਆ ਆਪਾਂ ਸੋਚ ਰਹੇ ਨੇ ਅੱਜ ਮੇਰਾ ਵੀਜ਼ਾ ਆ ਜਾਵੇ ਕੱਲ ਆ ਜਾਵੇ ਉਹ ਵੀਜ਼ਾ ਨਹੀਂ ਆਣਾ ਜਦ ਤੱਕ ਤੁਸੀਂ ਕਰਮ ਨਹੀਂ ਕਰਦੇ ਤੁਸੀਂ ਆਪਣਾ ਕਰਮ ਜਾਰੀ ਰੱਖੋ ਵੀਜ਼ੇ ਦੀ ਦਮਾਣਾ ਰੱਖਿਆ ਕਰੋ ਕਿ ਵੀ ਅੱਜ ਆਜੇ ਕੱਲ ਆਜੇ ਕਿਉਂਕਿ ਜਦੋਂ ਤੁਸੀਂ ਓਵਰ ਐਕਸਪੈਕਟਿਡ ਹੋ ਜਾਂਦੇ ਹੋ ਜਿਹੜੇ ਉਹ ਘੰਟੇ ਆ ਉਹ ਦਿਨਾਂ ਆਰ ਕੇ ਜਿਹੜੇ ਦਿਨ ਆ ਉਹ ਤੁਹਾਨੂੰ ਮਹੀਨੇ ਆਰ ਕੇ ਜਿਹੜੇ ਮਹੀਨੇ ਆ ਉਹ ਸਾਲ ਆਰ ਕੇ ਲੱਗਣ ਲੱ ਜਾਂਦੇ ਆ ਤੁਸੀਂ ਆਪਣੇ ਕੰਮ ਦੇ ਵਿੱਚ ਆਪ ਹੀ ਇੰਨੀ ਟੇਕ ਲਾ ਲੈਂਦੇ ਹੋ ਕੰਮ ਦੂਰ ਦੂਰ ਭਜਦਾ ਰਹਿੰਦਾ ਕੋਈ ਨਾ ਕੋਈ ਰਿਕਾਫਟਾ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਸੋ ਆਪਣਾ ਜਿਹੜਾ ਫੋਕਸ ਆ ਉਹ ਆਪਣੇ ਕੰਮ ਵੱਲ ਰੱਖਿਆ ਕਰੋ ਇਹ ਸੋਚ ਕਰਕੇ ਰੱਖਿਆ ਕਰੋ ਕਿ ਮੈਂ ਉੱਥੇ ਜਾ ਕੇ ਕਰਨਾ ਕਿਵੇਂ ਆ ਸੈਟਲ ਕਿਵੇਂ ਕਰਨਾ ਕਿਉਂ ਅਸੀਂ ਤਾਂ ਤੁਹਾਨੂੰ ਪਲੇਟਫਾਰਮ ਦੇ ਸਕਦੇ ਆ ਮਿਹਨਤ ਤੁਹਾਨੂੰ ਹੀ ਕਰਨੀ ਪੈ ਸੈਟਲ ਤੁਸੀਂ ਤਾਂ ਹੋ ਸਕਦੇ ਹੋ ਜੇ ਤੁਹਾਨੂੰ ਕੰਮ ਆਉਂਦਾ ਕਿਉਂਕਿ ਇੱਕ ਮਾਂ ਦੇ ਦੋ ਜੰਮੇ ਹੁੰਦੇ ਇੱਕ ਚੰਗਾ ਹੁੰਦਾ ਇੱਕ ਨਕੰਮਾ ਹੁੰਦਾ ਸੋ ਆਪਣੀ ਸੋਚ ਵਧੀਆ ਤਰੀਕੇ ਨਾਲ ਪੋਜ਼ਿਟਿਵ ਸੋਚ ਨਾਲ ਅੱਗੇ ਵਧਦੇ ਨਾਲ ਕਿ ਮੈਂ ਉੱਥੇ ਜਾ ਕੇ ਸੈੱਟ ਕਿਦਾਂ ਹੋਣਾ ਮੇਰੇ ਕੋਲੇ ਸਟ੍ਰੈਟਜੀ ਹੋਵੇ 6 ਮਹੀਨੇ ਚ ਮੈਂ ਆਹ ਕੰਮ ਕਰਨਾ 6 ਮਹੀਨੇ ਚ ਮੈਂ ਇਸ ਲੈਵਲ ਤੇ ਪਹੁੰਚਣਾ ਅਗਲੇ 6 ਮਹੀਨਿਆਂ ਦੇ ਵਿੱਚ ਮੈਂ ਉਹ ਅਚੀਵ ਕਰਨਾ ਜੋ ਮੇਰੇ ਮਾਪਿਆਂ ਨੇ ਜਿਹੜੇ ਮੇਰੇ ਤੇ ਪੈਸਾ ਲਾਇਆ ਉਹਨਾਂ ਨੂੰ ਦਿਖਾਉਣਾ ਕਿ 1 ਸਾਲ ਬਾਅਦ ਮੈਂ ਕਿੱਥੇ ਪਹੁੰਚ ਗਿਆ ਸੋ ਜਿੱਦਾਂ ਕੰਸਲਟੈਂਟ ਵਧੀਆ ਓਦਾਂ ਵਧੀਆ ਕਲਾਇੰਟ ਵੀ ਹੋਣਾ ਚਾਹੀਦਾ ਤਾਂ ਕੰਮ ਵਧੀਆ ਬਣਦਾ ਦੋਨੇ ਚੀਜ਼ਾਂ ਨਾਲ ਰਲਦੀਆਂ ਫਿਰ ਧਜਦੀ ਹਰ ਗੱਡੀ ਮੇਰਾ ਸਮਝ ਲਿਓ ਇਸ ਪੁਆਇੰਟ ਨੂੰ ਕਿ ਇੱਕ ਹੱਥ ਨਾਲ ਕੰਮ ਨਹੀਂ ਕੱਲਾ ਤੁਸੀਂ ਆਪਣਾ ਡਾਕੂਮੈਂਟ ਫੜਾਤਾ ਕੰਮ ਹੋ ਗਿਆ ਨਹੀਂ ਤੁਹਾਨੂੰ ਵੀ ਨਾਲ ਐਫਰਟਸ ਕਰਨੇ ਪੈਣੇ ਆ ਉਹ ਪਰਮਾਤਮਾ ਦੇ ਕਚਹਿਰੀ ਦੇ ਵਿੱਚ ਤੁਹਾਨੂੰ ਵੀ ਇਹ ਕਰਨਾ ਪੈਣਾ ਕਿ ਅਸੀਂ ਮਿਹਨਤ ਕਰ ਰਹੇ ਹਾਂ ਅੱਗੇ ਕੰਮ ਤਾਂ ਹੀ ਮਿਲੂਗਾ ਇਹ ਨਹੀਂ ਹੈਗਾ ਆਪਾਂ ਇੱਥੇ ਬਹਿਲੇ ਬੈਠੇ ਆਪੋਕੋ ਮੈਂ ਬਾਹਰ ਜਾ ਕੇ ਕਰਨਾ ਮਾਪਿਆਂ ਨੂੰ ਕਹਿੰਦੇ ਆ ਮੈਂ 2-4 ਮਹੀਨੇ ਤੁਹਾਡੇ ਕੋਲ ਹੈਗਾ ਮੈਨੂੰ ਬਹਿ ਲੈਣ ਦਿਓ ਨਾ ਜਦੋਂ ਤੁਸੀਂ ਕੰਮ ਵਧੀਆ ਕਰੋਗੇ ਤਾਂ ਹੀ ਅੱਗੇ ਕੰਮ ਵੀ ਹੋਊਗਾ ਅੱਗੇ ਜਾ ਕੇ ਕੰਮ ਵੀ ਵਧੀਆ ਕਰੋਗੇ ਸੋ ਮੈਂ ਬੇਨਤੀ ਇੱਕੋ ਗੱਲ ਕਰਦਾ ਚੰਗਾ ਕੰਸਲਟੈਂਟ ਚੰਗਾ ਕਲਾਇੰਟ ਤਾਂ ਹੀ ਕੰਮ ਹੋਊਗਾ ਤਾਂ ਹੀ ਤੁਸੀਂ ਆਪਣੀ ਲਾਈਫ ਵਿੱਚ ਸੈੱਟ ਹੋਵੋਗੇ ਬਾਕੀ ਜੇ ਤੁਸੀਂ ਹੋਰ ਕਿਸੇ ਕੰਟਰੀ ਬਾਰੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਯੂਰਪ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਹੋ ਸਾਡੇ ਰਿਵਿਊ ਵੀਡੀਓਜ਼ ਪਈਆਂ ਨੇ ਸਾਡੀਆਂ ਡਿਮਾਂਡਸ ਡੇ ਬਾਈ ਡੇ ਆ ਰਹੀਆਂ ਨੇ ਉਹਨਾਂ ਨੂੰ ਫੋਲੋ ਕਰ ਲਓ ਤਾਂ ਜਲਦੀ ਤੋਂ ਜਲਦੀ 7C ਦੇ ਵਿੱਚ ਆਫਿਸ ਵਿੱਚ ਆ ਕੇ ਆਪਣੀ ਤਸੱਲੀ ਕਰਕੇ ਵੀਜ਼ਾ ਅਪਲਾਈ ਕਰੋ ਤਾਂ ਕਿ ਤੁਸੀਂ ਵੀ ਖੁਸ਼ ਹੋਵੋ ਤੁਹਾਡੇ ਮਾਪੇ ਵੀ ਖੁਸ਼ ਹੋਣ ਤੇ ਤੁਹਾਡਾ ਫਿਊਚਰ ਵੀ ਵਧੀਆ ਤਰੀਕੇ ਨਾਲ ਸੈਟਲ ਹੋਵੇ ਧੰਨਵਾਦ